ਮਾਟੇ ਅੰਬ ਪੱਕੇ ਖਰਬੂਜੇ, ਕੱਚੇ ਕੱਚੇ ਪਾਪਾ ਦੇ, ਪੱਕੇ ਪੱਕੇ ਗੁਰਵਰ ਦੇ। ਮਜ਼ਾ ਆਇਆ ਹੈਂ? ਮਜ਼ਾ ਆਇਆ ਵਾ? ਤੇ ਅੱਜ ਜਾਣਾ ਮੈਂ ਨਾ ਕੰਮ ਤੇ, ਮੰਮੀ ਨੇ ਵੀ ਜਾਣਾ ਕੰਮ ਤੇ। ਹੈਂ? ਇਹ ਨਾ ਸਾਈ ਡੁੱਲ ਗਈ। ਹਾਂ, ਤੇ ਚੱਲੀਏ ਫਿਰ। ਮਾਰੀ ਤੇਰੀ ਮੰਮੀ ਨੂੰ ਆਵਾਜ਼। ਉੱਥੇ ਵੀ ਤੂੰ ਨਾ ਸਰਦਾਰਾਂ ਦੇ ਘਰ ਖੇਡਦਾ ਰਹੀਂ, ਚੰਗਾ? ਅਸੀਂ ਕੰਮ ਕਰ ਲਾਂਗੇ, ਮੈਂ ਵੀ ਕੰਮ ਕਰ ਲੂੰਗਾ, ਤੇਰੀ ਮੰਮੀ ਵੀ ਕੰਮ ਕਰ ਲੂਗੀ, ਠੀਕ ਆ? ਠੀਕ ਆ? ਉੱਚੀ ਬੋਲ।
ਠੀਕ ਆ।
ਅੱਛਾ, ਇਹ ਗੋਪੀ।
ਹਾਂਜੀ।
ਕਰ ਲਿਆ ਕੰਮ ਧੰਦਾ?
ਹਾਂ, ਹੋ ਗਿਆ, ਬੜਾ ਖੇਡਣ ਦਾ।
ਆਹੋ, ਹੂਟੇ ਮਾਟੇ ਗਾਂਦੇ ਆ ਕਿ ਆ ਕਹਿੰਦਾ ਮੈਂ ਵੀ ਜਾਣਾ ਅੱਜ ਕੰਮ ਤੇ ਨਾਲ ਤੁਹਾਡੇ ਜਾਣਾ ਵਾ ਨਾ। ਹਾਂ, ਬਹਿ ਜਾਣਾ ਫਿਰ। ਹਾਂ, ਕਰ ਲਿਆ ਕੰਮ ਧੰਦਾ ਸਾਰਾ ਫਿਰ?
ਹਾਂਜੀ, ਹੋ ਗਿਆ ਵਾ।
ਤੇ ਬਾਹਰ ਕਿੱਦਾਂ ਵਾ ਦਿਨ?
ਨਹੀਂ, ਦਿਨ ਤੇ ਮੈਨੂੰ ਲੱਗਦਾ ਅੱਜ ਲੱਗ ਜਾਣਾ ਵਾ।
ਅੱਛਾ।
ਹਾਂ।
ਤੇ ਚੱਲੀਏ ਫਿਰ ਕੰਮ ਤੇ, ਹੈਂ?
ਆਹੋ, ਚਲੋ ਚਲਦੇ ਆ।
ਅੱਜ ਇਹਨੂੰ ਵੀ ਖੜਨਾ ਪੈਣਾ ਨਾਲ।
ਹਾਂ, ਇਹਨੂੰ ਖੜਨਾ ਪੈਣਾ।
ਆਹੋ।
ਹੋਰ ਇਹਦੀ ਨਾਨੀ ਮੰਮਾ ਤੇ ਚਲੇ ਗਏ ਆ ਤੇ।
ਆਹੋ, ਚੱਲ ਗਈ ਵਿਚਾਰੀ।
ਹਾਂ।
ਚੱਲ ਚੰਗਾ, ਮੀਂਹ ਬੜੇ ਪੈਣ ਡੇ, ਉਹਨੇ ਆਪਣਾ ਘਰ ਧੰਦਾ ਵੇਖਣਾ ਨਹੀਂ ਜਾ ਕੇ।
ਆਹੋ, ਕਹਿੰਦੇ ਉਹ ਮੈਂ ਹੀ ਸਾਡੇ ਵੀ ਨਾ ਕਿਤੇ ਚੋਂਦੇ ਨਾ ਹੋਣ।
ਆਹੋ।
ਹਾਂ, ਮੈਂ ਭਾਬੀ ਹੈਗੀ ਤੇ ਫਿਰ ਉਹ ਵੀ ਕੰਮ ਤੇ ਚਲ ਜਾਂਦੀ ਆ ਨਾ।
ਹੂੰ ਹੂੰ।
ਤੇ ਕਹਿੰਦੇ ਫਿਰ ਪਿੱਛੋਂ ਚੋਂਦੇ ਰਹਿੰਦੇ।
ਚੱਲ ਚੱਲ ਲੱਗ ਤਿੰਨ ਚਾਰ ਦਿਨ ਕੇ ਬੜੇ ਇੰਨੇ।
ਆਹ ਇੰਨਾ ਹੀ ਬੜਾ ਵਾ, ਜ਼ਿਆਦਾ ਮੀਂਹ ਵਾਲੇ ਦਿਨ ਜਿਹੜੇ ਲੰਘ ਗਏ ਆ।
ਆਹ।
ਹਨਾ?
ਆਹੋ।
ਰਾਤੀ ਤੁਸੀਂ ਉੱਧਰ ਗਏ ਸੀਗੇ ਮਹੱਲੇ 'ਚ?
ਆਹੋ।
ਤੇ ਉਹ ਕੰਮ ਦਾ ਕਿੱਦਾਂ ਮ, ਹੈ ਕੋਈ ਦੱਸ ਪਈ?
ਆ ਦੱਸਣ ਦੇ ਸੀ ਮੁੰਡੇ, ਕ- ਕਹਿੰਦੇ ਪ- ਲਾਗੇ ਪਿੰਡ ਦਾ ਭਾਵਾਂ ਪਿੰਡ ਨੀ ਭਾਮ।
ਹਾਂਜੀ।
ਉਹਦਾ ਸਰਪੰਚ ਵਾ ਉੱਥੇ ਦਾ, ਉਹਨੂੰ ਚਾਹੀਦਾ ਬੰਦੇ ਦੀ ਲੋੜ ਆ।
ਅੱਛਾ।
ਆਹੋ, ਤੇ ਅੱਜ ਉਥੋਂ ਕੰਮ ਤੋਂ ਘੰਟਾ ਪਹਿਲਾਂ ਚੱਲ ਜਾਂ, ਜਾ ਕੇ ਛੁੱਟੀ ਕਰਕੇ ਤੇ ਜਾਵਾਂਗਾ ਫਿਰ ਪੁੱਛ ਕੇ ਸਰਦਾਰ ਨੂੰ।
ਆਹੋ, ਪੁੱਛ ਲਿਓ ਨਾ।
ਆਹੋ ਜੇ।
ਉੱਦਾਂ ਕਿੱਦਾਂ ਕਹਿੰਦਾ ਦੱਸਦੇ ਪਏ ਸਰਪੰਚ ਜਿਹੜਾ ਚੰਗਾ ਬੰਦਾ?
ਆਹ ਆਂਦੇ ਆ, ਚੰਗੇ ਹੀ ਆ ਬੰਦੇ।
ਹਾਂ।
ਹੈ ਤੇ ਵੱਡੇ ਚਰਮ ਜਿਹੜੇ ਸਰਪੰਚ ਹੁਣ ਵੇਖੋ ਕੀ ਕਿੱਦਾਂ ਦੇ ਹਿਸਾਬ ਤਾਂ ਉਹਨਾਂ ਦਾ।
ਆਹ ਹਿਸਾਬ ਕਿਤਾਬ ਤੇ ਮਿਲਿਆ ਵਰਤੇ ਪਤਾ ਲੱਗਦਾ ਵਾ।
ਹੂੰ।
ਹੁਣ ਇਹ ਵੀ ਹੁਣ ਆਂਟੀ ਜਿਹੜੇ ਸੀਗੇ ਲੱਗਦੇ ਸੀਗੇ ਜਿੱਦਾਂ ਬੜੇ ਨਾ ਸੁਭਾਅ ਇਹਨਾਂ ਦਾ ਵੀ ਹੈਗਾ ਵਾ।
ਹਾਂ।
ਗੁੱਸੇ ਵਾਲਾ ਵਾ। ਤੇ ਪਰ ਇਹ ਆ ਕਿ ਉੱਦਾਂ ਚੰਗੇ ਬੜੇ ਆ।
ਹੂੰ, ਹਾਂ। ਹੂੰ।
ਹਨਾ, ਮੂੰਹ- ਕਹਿ ਲੈਂਦੇ ਮੂੰਹੋਂ ਪਰ ਦਿਲ ਦੇ ਚੰਗੇ ਆ।
ਆਹੋ, ਬਿਲਕੁਲ।
ਬੜਾ ਕਰਦੇ ਉੱਦਾਂ।
ਹੂੰ।
ਹੁਣ ਕੱਲ੍ਹ ਇਹਨੂੰ ਵੀ ਚਿੱਤ ਚੀਜ਼ਾਂ ਦੇ ਹੀ ਦਿੱਤੀਆਂ ਵਾ।
ਕਿੰਨੀਆਂ ਚੀਜ਼ਾਂ ਦਿੱਤੀਆਂ, ਹਾਂ।
ਖਾ ਲੂਗਾ।
ਆਹ ਤੇ ਕਿੰਨਾ ਵੀ ਮਸਰਿਆ ਅੱਜ।
ਆਹੋ।
ਹੈਂ?
ਹਾਂ।
ਨਾਲ ਹੀ ਜਾਣਾ ਅੱਜ ਇਹਨੇ।
ਨਾਲ ਜਾਣਾ ਨਾ ਅੱਜ, ਹੈਂ? ਉੱਥੇ ਤੰਗ ਨਾ ਕਰੀ, ਨਹੀਂ ਤਾਂ ਉਹਨਾਂ ਨੇ ਕਹਿਣਾ ਵਾ ਇਹਨਾਂ ਦਾ ਮੁੰਡਾ ਜਿਹੜਾ ਨਾ ਉਹ ਬਹੁਤ ਚਲਾਕ ਆ, ਉਹ ਬਹੁਤ ਗੱਲਾਂ ਕਰਦਾ ਵਾ, ਲੜਾਕਾ ਵਾ।
ਵੀ ਮੁੰਡਾ ਸ਼ਰਾਰਤੀ।
ਸੋਹਣਾ ਬੱਚਾ ਬਣ ਕੇ ਰਹਿਣਾ ਉੱਥੇ, ਠੀਕ ਆ?
ਹੂੰ, ਹੈਗਾ ਤਾਂ ਸੋਹਣਾ ਹੀ ਆ।
ਹਾਂ, ਐਵੇਂ ਨਾ ਚੀਜ਼ਾਂ ਮੰਗੀ ਜਾਈਂ ਉੱਥੇ।
ਹਾਂ, ਇੱਥੇ ਸ਼ਰਾਰਤਾਂ ਕਰਦਾ ਵਾ, ਉੱਥੇ ਨਹੀਂ ਕਰਦਾ।
ਠੀਕ ਆ। ਉੱਥੇ ਆਰਾਮ ਨਾਲ ਖੇਡਦਾ ਰਹੀਂ।
ਹੂੰ।
ਕੱਲਾ ਖੇਡ ਲਈ?
ਜਦੋਂ ਮੈਂ ਕੰਮ ਕਰ ਲੂੰਗਾ ਨਾ, ਤੂੰ ਮੇਰੇ ਲਾਗੇ ਆ ਜੀ। ਹੈਂ, ਦੋ ਜਣੇ ਖੇਡਾਂਗੇ ਆਪਾਂ।
ਇਹਨੇ ਕੰਮ ਨਹੀਂ ਕਰਨ ਦੇਣਾ ਤੁਹਾਨੂੰ ਤੇ।
ਮੈਂ ਛੇਤੀ ਛੇਤੀ ਕਰ ਲਾਂਗਾ, ਕੰਮ ਕਰ ਲਾਂਗੇ ਨਾ।
ਅੱਛਾ।
ਆਹ, ਨਹੀਂ ਤੇ ਮੇਰੇ ਨਾਲ ਕੰਮ ਕਰਾ ਦੀ ਅੱਜ, ਦੋ ਜਣੇ ਰਲ ਕੇ ਕਰਾਂਗੇ।
ਕੰਮ ਇਹਨੇ ਕਰਾ ਲੈਣਾ, ਕਹਿੰਦਾ ਠੀਕ ਹੈ ਠੀਕ ਆ, ਕੰਮ ਬੜਾ ਕਰਾਉਣਾ ਆਉਂਦਾ ਤੈਨੂੰ।
ਸਾਰਾ ਕੰਮ ਠੀਕ ਹੈ ਠੀਕ ਹੈ ਕਰੀ ਜਾਂਦਾ। ਉਹ ਤਾਂ ਗੱਲ ਹੈਗੀ ਨਾ ਤੇ ਹੈ ਨਹੀਂ ਨਾ ਜੋ ਵੀ ਹੈਗਾ।
ਨਹੀਂ ਨਾ ਨਹੀਂ ਕਰਦਾ।
ਠੀਕ ਆ ਠੀਕ ਆ।
ਹਾਂ,
ਆਹ।
ਪੜਨ ਵਾਰੀ ਭਾਵੇਂ ਨਾ ਕਰਿਆ ਕਰੇ।
ਚੱਲ ਹੁਣ ਛੁੱਟੀਆਂ ਪੈ ਗਈਆਂ ਸਾਰਿਆਂ ਨੂੰ ਭੇਜਦੇ ਆ ਆਂਗਣਵਾੜੀ 'ਚ, ਆਹ ਛੁੱਟੀਆਂ ਖੁੱਲ੍ਹਦੇ ਆ ਸਕੂਲ ਤੇ।
ਆਹ ਨਹੀਂ, ਹੁਣ ਆਂਗਣਵਾੜੀ 'ਚ ਛੱਡ ਆਇਆ ਕਰਾਂਗੇ।
ਹਾਂ ਚੱਲ ਚਲੋ ਚੱਲੀਏ।
ਚੱਲੀਏ ਫਿਰ ਜੀ। ਸੱਚ ਤਨਖਾਹ ਦਾ ਕਿੱਦਾਂ, ਮੰਗੀ ਮੰਗੀ ਸੀ ਕਿ ਨਹੀਂ?
ਆ ਮੰਗੀ ਸਰਦਾਰ ਕੋਲ ਕੱਲ੍ਹ ਮੈਂ, ਕਹਿੰਦਾ ਕਢਾਉਣ ਵਾਲੇ ਆ ਪੈਸੇ।
ਹਾਂ। ਅੱਛਾ।
ਹੂੰ ਉਹ ਤਾਂ ਮੈਨੂੰ ਵੀ ਕਦੋਂ ਕਹਿ ਰਿਹਾ, ਕਹਿੰਦਾ ਬੈਂਕ 'ਚ ਖਾਤਾ ਖੁਲਾ ਇਹ। ਮੈਂ ਕਿਹਾ ਸਾਡੇ ਗਰੀਬ ਬੰਦੇ ਨੇ ਕੀ ਖਾਤੇ ਖੁਲਾਉਣੇ।
ਆਹ ਸਾਡੇ ਤੇ ਇੱਦਾਂ ਹੀ ਵਰਤੇ ਜਾਂਦੇ ਆ ਤੇ ਹਾਂ, ਜੋ ਘਰ ਦੀਆਂ ਜ਼ਰੂਰਤਾਂ ਵੀ ਮਸੀਂ ਪੂਰੀਆਂ ਹੁੰਦੀਆਂ ਵਾ।
ਆਹੋ ਆਹ ਗਰੀਬੀ ਦਾ।
ਉਹਨਾਂ ਨੂੰ ਲੱਗਦਾ ਹੋਣਾ ਨਾ ਮੈਂ ਵੀ ਇਹ ਵਾ ਬਚਾ ਲੈਂਦੇ ਨੇ।
ਆਹੋ, ਨਹੀਂ ਨਹੀਂ ਦੇ ਚ- ਕੰਮ ਤਾਂ ਚੰਗੀਆਂ ਗੱਲਾਂ ਡਿਆ ਵੀ ਥੋੜ੍ਹੇ ਤੋਂ ਥੋੜ੍ਹਾ ਪੈਸਾ ਬਚਾਇਆ ਕਰ, ਤੇਰੇ ਮੁੰਡੇ ਦੇ ਕੰਮ ਆਊਗਾ ਗੜੀ।
ਹੂੰ।
ਫੇਰ ਕਹਿੰਦਾ ਸਹੂਲਤਾਂ ਬੜੀਆਂ ਸਰਕਾਰ ਦਿੰਦੀ ਨਾ, ਜਿਹਨਾਂ ਦੇ ਬੈਂਕ ਖਾਤੇ ਹੁੰਦੇ ਨਾ, ਕਈ ਸਹੂਲਤਾਂ ਵੀ ਆਉਂਦੀਆਂ ਨਾ ਵਿੱਚ।
ਅੱਛਾ।
ਹੂੰ
ਚਲੋ ਕੋਈ ਨਹੀਂ, ਥੋੜਾ ਜਿਹਾ ਹੱਥ ਸੌਖਾ ਹੁੰਦਾ ਤਾਂ ਫਿਰ ਕਰਵਾ ਲਾਂਗੇ ਨਾ।
ਆਹੋ ਆਹੋ ਤੇ
ਹਾਂ। ਹੁਣ ਅਹ, ਕੰਮ ਤਾਂ ਸਾਨੂੰ ਇੱਧਰ ਵੀ ਛੁੱਟਣ ਦਾ ਹੋ ਗਿਆ ਵੀ ਇੱਧਰੋਂ ਛੁੱਟ ਜਾਣਾ ਵਾ।
ਆਹ ਹੁਣ ਮੈਂ ਖਾਤੇ ਖੁੱਲਣ ਡਏ, ਹੁਣ ਤੇ ਰੋਟੀ ਦੇ ਲਾਲੇ ਪਏ ਆ।
ਹਾਂ, ਚਲ ਕੀ ਪਤਾ ਉੱਧਰ ਸਰਪੰਚਾਂ ਵੱਲ ਮਿਲ ਹੀ ਜਾਵੇ ਕੰਮ, ਹਨਾ।
ਆਹੋ। ਹੂੰ
ਚਲੋ ਹੁਣ ਮੈਨੂੰ ਨਹੀਂ, ਤੁਹਾਨੂੰ ਤਾਂ ਮਿਲੂਗਾ ਨਾ।
ਆਹੋ, ਸੋ ਵੇਖੋ ਕੀ ਕਰਦੇ ਆ।
ਹਾਂ, ਚੱਲੀਏ ਫਿਰ।
ਚੱਲੀ ਹਾਂ ਚੱਲ ਚੱਲ ਓਏ ਚੱਲ ਚੱਲ ਗਧੇੜੇ ਇਹ
ਹਾਂ, ਚਲ ਆ ਗੁਰੂਆ ਚੱਲੀਏ। ਲੈ
ਚੜ ਗਏ ਗਧੇੜੇ, ਕਿੰਨਾ ਕਾਲਾ ਵੱਜ ਜਾ। ਆਹ ਲੈ ਫੜ ਗਰੋਨ ਨੂੰ, ਤੂੰ ਲੈ ਜਾ ਘਰ ਤੇ ਮੈਂ ਸਿੱਧਾ ਚੱਲ ਜਾਣਾ।
ਚਲ ਆ ਗੁਰੂਆ।
ਹੁਣ ਸਤਾਈ ਨਾ ਮੰਮਾ ਨੂੰ, ਚੁੱਪ ਕਰਕੇ ਜਿੱਥੇ ਬਹਿਣਾ ਉੱਥੇ ਬਹਿ ਜੀ ਚੰਗਾ, ਮੰਮਾ ਕੰਮ ਕਰ ਲੂ, ਠੀਕ ਆ। ਆਹ।
ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਆ ਗਏ ਆ?
ਹਾਂਜੀ, ਆ ਗਏ।
ਹਾਂਜੀ, ਆਇਆ ਸਰਦਾਰ ਸਾਹਿਬ ਆਏ ਨਾਲ। ਓ ਆ ਜਾ।
ਸਤਿ ਸ਼੍ਰੀ ਅਕਾਲ ਨਹੀਂ ਬੁਲਾਉਣੀ?
ਸਤਿ ਸ਼੍ਰੀ ਅਕਾਲ। ਹਾਂ,
ਚਲ ਜਾਓ।
ਓ ਬੱਲੇ ਬੱਲੇ ਸ਼ੇਰਾ, ਬੱਲੇ ਸ਼ੇਰਾ ਬੱਲੇ, ਦਿਲ ਖੁਸ਼ ਆ ਬੰਦਾ ਲੱਗਦਾ।
ਹਾਂਜੀ
ਹਾਂ, ਅੱਜ ਆਇਆ ਮੰਮਾ ਨਾ? ਹੂੰ, ਪਾਪਾ ਚਲ ਗਏ ਗਾੜੀ?
ਹਾਂਜੀ, ਚਲੇ ਗਏ।
ਅੱਛਾ ਅੱਛਾ।
ਹਾਂ, ਤੇ ਆਂਟੀ ਅੰਦਰ ਹੀ ਆ?
ਤੇ ਉਹ ਨਹੀਂ, ਉਹ ਤੇ ਗਏ ਵਾਂਢੇ।
ਵਾਂਢੇ ਗਏ ਵਾ?
ਆਹ ਵਾਂਢੇ ਗਏ ਆ। ਤੇ ਤੂੰ ਏਦਾਂ ਕਰ, ਝਾੜੂ ਲਾ ਕੇ ਤੇ ਪੋਚਾ ਪਾਚਾ ਲਾਉਣਾ ਉਹ ਤੇ ਲਾ ਲਈ, ਨਹੀਂ ਤੇ ਕੋਈ ਨਹੀਂ।
ਅੱਛਾ।
ਆਹੋ, ਅੰਦਰ ਚੱਲ ਜਾ, ਲਾ ਲਾ, ਇਹਨੂੰ ਰਹਿਣ ਦੇ ਵਾ।
ਨਹੀਂ ਫਿਰ ਆਂਟੀ ਅੰਦਰ ਹੈ ਨਹੀਂ ਤੇ ਫਿਰ ਮੈਂ ਤੁਹਾਡੇ ਅੰਦਰ ਕਿੱਦਾਂ ਚਲ ਜਾਊਂਗੀ?
ਉਹ ਕੋਈ ਗੱਲ ਨਹੀਂ ਪੁੱਤ, ਤੂੰ ਕਿਹੜਾ ਅੰਦਰੋਂ ਕੁਛ ਚੁੱਕ ਲੈਣਾ ਵਾ? ਇਹੋ ਜੀ ਕੋਈ ਗੱਲ ਨਹੀਂ ਗੀ, ਜਾ ਤੂੰ, ਕੋਈ ਗੱਲ ਨਹੀਂ ਗੀ।
ਠੀਕ ਆ।
ਹੈਂ?
ਠੀਕ ਹੈ, ਜਾਓ ਫਿਰ ਵੇਖ ਲੈਂਦੇ। ਹਾਂਜੀ
ਆਹੋ, ਕੋਈ ਨਹੀਂ, ਮੈਂ ਜਾਣਾ ਮਹਿੰਗੇ ਵੱਲ ਚੱਲ ਜਾਣਾ। ਚੱਲ ਮੈਂ ਚੁੱਕ ਲੈਣਾ, ਕੋਈ ਨਹੀਂ, ਇਹਨੂੰ ਲੈ ਜਾਣਾ ਉਧਰ ਉਹਦੇ ਲਾਗੇ।
ਹਾਂਜੀ ਠੀਕ ਆ।
ਵੇ ਖਾਣਾ ਕੁਛ ਹੈਂ?
ਤੰਗ ਨਾ ਕਰੀ ਗੁਰਵਰ,
ਨਹੀਂ ਨਹੀਂ, ਕੋਈ ਨਹੀਂ, ਨਹੀਂ ਕਰਦਾ, ਕੋਈ ਨਹੀਂ।
ਨਹੀਂ ਤੇ ਮੈਂ ਲੈ ਜਾਂਦੀ ਇਹਨੂੰ ਨਾਲ ਹੀ।
ਨਹੀਂ, ਕੋਈ ਨਹੀਂ, ਕੋਈ ਨਹੀਂ, ਤੂੰ ਕਰ ਲੈ ਕੰਮ। ਬੂਹਾ ਖੁੱਲਾ ਹੀ ਆ ਤੇ ਝਾੜੂ ਲੈ ਲਾ ਅੰਦਰੋਂ।
ਠੀਕ ਆ।
ਹੂੰ, ਕੀ ਖਾਣਾ ਹੈ? ਕੁਛ ਨਹੀਂ ਖਾਣਾ? ਨਹੀਂ ਖਾ ਲਾ ਕੋ ਖਾਣਾ ਤੇ। ਹੈਂ, ਦੁਕਾਨ ਤੋਂ ਲਿਆਦਾ ਤੈਨੂੰ ਮੈਂ। ਕੀ ਕੀ ਤੂੰ ਤਾਂ ਕੁੰਦਾ ਨਹੀਂ ਓਏ। ਹੈਂ, ਆ ਵੱਡਾ ਹੋ ਗਿਆ, ਵੱਡਾ ਹੋ ਗਿਆ ਤੂੰ। ਜ਼ਿਆਦਾ ਪੜ੍ਹਨਾ ਹੀ ਹੋ ਚੰਗਾ। ਆਹੋ, ਜ਼ਿਆਦਾ ਪੜ੍ਹ ਕੇ ਤੇ ਨੌਕਰੀ ਲੈਣੀ ਆ। ਆਹੋ, ਚੰਗਾ ਚਾ। ਹਾਂ, ਹੋਰ ਨਾਨੀ ਆਈ ਸੀ ਤੇਰੀ? ਚਲ ਗਈ ਆ? ਅੱਛਾ, ਠੀਕ ਆ, ਚੱਲ ਚੱਲੀਏ ਫਿਰ ਪਾਪਾ ਵੱਲ। ਚੱਲ, ਉਹ ਬੜੇ ਪਾਪਾ ਉੱਧਰ ਗਏ ਆ ਨਾ।
ਆਂਟੀ ਤੋਂ ਬਿਨਾਂ ਵੀ ਨਾ ਘਰ ਦੇ ਵਿੱਚ ਰੌਣਕ ਹੀ ਨਹੀਂ ਹੈਗੀ। ਨਹੀਂ ਤਾਂ ਹੁੰਦੇ ਉਹਨਾਂ ਨੇ ਮੇਰੇ ਨਾਲ ਕਿੰਨੀਆਂ ਗੱਲਾਂ ਕਰ ਲੈਣੀਆਂ ਸੀਗੀਆਂ, ਗੋਪੀ ਇੱਦਾਂ ਕਰ ਲਾ, ਗੋਪੀ ਉੱਦਾਂ ਕਰ ਲਾ। ਉੱਦਾਂ ਨਾ ਅੰਕਲ ਦਾ ਸੁਭਾਅ ਵੀ ਚੰਗਾ ਹੀ ਆ। ਇੱਕ ਵਾਰੀ ਨਹੀਂ ਉਹਨਾਂ ਨੇ ਕਿਹਾ ਵੀ ਇਹ ਆਂਟੀ ਨਹੀਂ ਘਰ ਹੈਗੀ ਤੇ ਚੱਲ ਤੂੰ ਅੰਦਰੋਂ ਨਾ ਕਰ, ਤੂੰ ਬਾਹਰੋਂ ਕਰ ਲਾ। ਕਿੰਨਾ ਵਿਸ਼ਵਾਸ ਕਰਦੇ ਆ, ਚੰਗੇ ਆ ਉੱਦਾਂ। ਚੱਲ ਜੇ ਵਿਸ਼ਵਾਸ ਕਰਦੇ ਨਾ, ਅਸੀਂ ਵਿਸ਼ਵਾਸ ਜਿਹੜਾ ਉਹਨਾਂ ਦਾ ਤੋੜਨਾ ਨਹੀਂ ਆ। ਝਾੜੂ ਲਾ ਲਾ ਮੈਂ, ਪੱਖਾ ਉੱਦਾਂ ਹੀ ਛੱਡ ਛੱਡ ਗਈ, ਚੱਲਦਾ ਹੀ।
ਆ ਗਿਆ ਮਹਿੰਗਾ ਹੈ।
ਹਾਂਜੀ, ਆ ਗਏ ਸਰਦਾਰ ਜੀ।
ਹੋਰ?
ਹੋਰ ਠੀਕ ਠਾਕ ਸਭ।
ਅੱਛਾ, ਅੱਜ ਇਹ ਵੀ ਜਵਾਨ ਆ ਗਿਆ ਨਾਲ ਹੈ।
ਆਹੋ, ਕਹਿੰਦਾ ਜਾਣਾ ਨਾਲ ਨਾਲ ਹੁਣ ਘਰ ਕਿਤੇ ਕੋ ਛੱਡ ਕੇ ਆਉਣਾ, ਨਾਨੀ ਇਹਦੀ ਚਲ ਗਈ ਹੈ ਨਾ।
ਅੱਛਾ ਅੱਛਾ, ਬੜਾ ਪਿਆਰਾ ਬੱਚਾ ਹੋਵੇ ਗੁਰੂਆ ਹੈ।
ਹੂੰ। ਆਹੋ, ਬੜਾ ਬੜਾ ਚਾਅ ਇਹਨੂੰ ਮੈਂ ਜਾਣਾ ਅੱਜ।
ਅੱਛਾ, ਨਾਨੀ ਚਲ ਗਈ ਆ ਤਾਂ ਹੀ ਫਿਰ ਉੱਥੇ ਕੇਕੋ ਛੱਡ ਕੇ ਆਉਣਾ ਹੈ ਹਨਾ।
ਹਾਂ, ਨਾਨੀ ਚਲ ਗਈ ਹੈ। ਆਹੋ।
ਚੱਲ ਚੰਗਾ, ਨਾਲ ਲਾਇਆ, ਨਾਲ ਲਾਇਆ ਕਰੋ ਇਹਨੂੰ।
ਨਹੀਂ, ਨਾਲ ਹੀ ਆਇਆ ਕਰਨਾ ਇਹਨੇ ਹੁਣ ਕੇ ਸਕੂਲ ਹੁਣ ਛੁੱਟੀਆਂ ਨਾ, ਹੁਣ ਛੁੱਟੀਆਂ ਹਟ ਗਈਆਂ ਤਾਂ ਫਿਰ ਇਹਨੂੰ ਆਂਗਣਵਾੜੀ ਸਕੂ- ਛੱਡ ਆਇਆ ਕਰਾਂਗੇ ਸੈਂਟਰ 'ਚ।
ਆਹੋ। ਅੱਛਾ ਅੱਛਾ, ਸੈਂਟਰ 'ਚ ਛੁੱਟੀਆਂ ਹੋਣੀਆਂ ਆਂਗਣਵਾੜੀ ਅਜੇ।
ਆਹੋ।
ਠੀਕ ਆ, ਜਾਂਦਾ ਆਂਗਣਵਾੜੀ ਇਹ?
ਨਹੀਂ ਘੱਲਿਆ ਕਰਨਾ, ਛੁੱਟੀਆਂ ਤੋਂ ਬਾਅਦ ਹੀ ਘੱਲਾਂਗੇ, ਜੇ ਪੁੱਛਣਾ ਨਹੀਂ ਘੱਲਿਆ ਇਹਨੂੰ।
ਅੱਛਾ ਅੱਛਾ, ਅਜੇ ਘੱਲਿਆ ਨੀ ਗਾ?
ਨਹੀਂ ਅਜੇ।
ਮੈਂ ਕਿਹਾ ਜਾਂਦਾ ਵਾ ਖਰੇ।
ਨਹੀਂ ਨਹੀਂ।
ਵੇਖ ਵੇਖ ਠਾਹ ਨੂੰ ਤੁਰਿਆ ਜਾਂਦਾ।
ਆਹ, ਚੱਲ ਜਾ।
ਕਿੱਥੇ ਜਾਣਾ ਵਾ? ਮੰਮਾ ਕੋ?
ਜਾ ਮੰਮ- ਜਾ ਚੱਲ ਜਾ, ਮੰਮਾ ਕੋਲ ਚੱਲ ਜਾ।
ਚੱਲ ਜਾ, ਚੱਲ ਜਾ, ਭੱਜ ਜਾ।
ਆਹ।
ਬੜਾ ਮੋਹ ਲੈਂਦਾ ਈ ਉਹ ਹੈ। ਮੈਂ ਇਹਨੂੰ ਆਖਿਆ ਆ ਜਾ, ਉਸੇ ਵੇਲੇ ਆ ਗਿਆ ਹੈ।
ਨਹੀਂ, ਬੜਾ ਪਿਆਰਾ ਬੱਚਾ। ਹੂੰ।
ਹਾਂ, ਚੱਲ ਪਾ ਦੇ ਤੂੜੀ ਫਿਰ, ਪਾ ਦੇ।
ਮੈਂ ਪਾਤੀ।
ਅੱਛਾ ਅੱਛਾ,
ਤੇ ਸਰਦਾਰ ਜੀ, ਉਹ ਪੈਸੇ ਕਢਾ ਲਿਆਉਣੇ ਸੀ, ਤਨਖਾਹ ਦੇ ਦਿਓ ਅੱਜ।
ਪੈਸੇ ਮੈਂ ਲੈਂਦੇ ਆ।
ਅੱਛਾ ਅੱਛਾ, ਠੀਕ ਆ।
ਆਹੋ, ਪੈਸੇ ਲੈਂਦੇ ਆ, ਲੈ।
ਆ ਲੈ।
ਨਹੀਂ ਤੇ ਮੈਂ ਜਾਂਦਾ ਲੈ ਜਾਊਂਗਾ।
ਚੱਲ ਪਾ ਲਾ ਹੁਣ ਜੇਬ ਚ ਲੱਲਾ।
ਉਹ ਇੱਥੇ ਇੱਥੇ ਫਿਰ ਡੇ ਪੈਣੇ, ਪੱਠੇ ਪੁੱਠੇ ਪਾਉਂਦੇ ਡੇ ਪੈਣਗੇ। ਮੈਂ ਜਾਂਦਾ ਫੜ ਲੈਣਾ ਆਵਾਜ਼ ਮਾਰ ਕੇ। ਆਹ ਜਾਂਦਾ ਫੜ ਲੈਣਾ ਨਾ।
ਚੱਲ ਠੀਕ ਆ ਫਿਰ,
ਹਾਂ, ਇੱਥੇ ਵੀ ਐਵੇਂ ਡੇ ਪੈਣਗੇ।
ਠੀਕ ਆ,
ਹੂੰ, ਮੈਂ ਪਾਲਾ ਤੂੜੀ।
ਪਾ ਲਾ ਪਾ ਲਾ। ਉਹ ਡਈ ਆ ਆਂਟੀ ਤੇਰੀ ਹੈ ਨਹੀਂ ਕੀ ਘਰ ਅੱਜ?
ਅੱਛਾ, ਗਏ ਕਿਤੇ?
ਉਹ ਵਾਂਢੇ ਗਈ ਸੀ, ਉਹ ਆਖਣ ਡਈ ਸੀ ਵੀ ਮੈਂ ਭੈਣ ਨੂੰ ਕਹਿ ਕੇ ਉਨੀ ਆਪ ਉੱਥੇ ਜਾ ਕੇ ਤੇ ਫੋਨ ਫਾਨ ਤੇ ਕੀ ਗੱਲ ਕਰਨੀ।
ਅੱਛਾ,
ਆਂਦੀ ਕਈ ਨਵਾਂ ਧੀਆਂ ਏਦਾਂ ਕਹਿ ਦਿੰਦੀਆਂ ਵੀ ਫੋਨ ਤੇ ਹੀ ਸਾਨੂੰ ਆਂਦੇ ਆ ਵੀ ਆਜੋ ਆਇਓ ਸਾਡੇ ਘਰ ਰਹਿਣ ਵਾਲੇ ਆਇਓ।
ਅਬ
ਆਂਦੀ ਵੀ ਚੱਲ ਮੈਂ ਉੱਥੇ ਜਾ ਕੇ ਮੈਂ ਕਹਿ ਕੇ ਆਉਣੀ ਆ।
ਚੰਗਾ ਕੀਤਾ।
ਤੇ ਮੈਂ ਕਿਹਾ ਚੱਲ ਉੱਥੇ ਕਹਿ ਜਾ ਕੇ।
ਅੱਛਾ, ਆ ਜਾਣਾ ਅੱਜ ਤਾਂ?
ਸ਼ਾਮਾਂ ਜੀ ਇਹਨੂੰ ਕਿਤੇ ਆਊਗੀ ਹੁਣ ਅੱਧ ਜਾਂ ਉਹਨਾਂ ਦਾ ਮੁੰਡਾ ਮੁੰਡਾ ਕੋਈ ਛੱਡ ਜੂਗਾ ਉਹਨੂੰ ਹਨਾ।
ਅੱਛਾ ਅੱਛਾ, ਠੀਕ ਠੀਕ ਆ। ਆਹ ਆਹ ਹਨੇਰੇ ਨਾਲ ਤੁਰਨਾ।
ਨਹੀਂ ਆਪੇ ਛੱਡ ਜਾਣਾ ਉਹਨਾਂ ਨੇ ਕਿ ਆਹੋ ਛੱਡ ਜਾਣਾ।
ਆਹ ਠੀਕ। ਆਹ
ਤੇ ਮੈਂ ਕਿਹਾ ਚੱਲ ਜਾ ਜਾ ਕੇ ਹੀ ਫਿਰ ਕਹਿ ਉਹਨਾਂ ਨੂੰ ਵੀ ਆ ਜਾਣਗੇ, ਚੱਲ ਘਰ ਰਹਿਣਗੇ, ਕਿਉਂਕਿ ਹੁਣ ਫਿਰ ਅਸੀਂ ਚਲੇ ਜਾਣਾ ਵਾ।
ਨਹੀਂ, ਚੰਗੀ ਗੱਲ ਆ। ਨਹੀਂ ਨਹੀਂ, ਬਿਲਕੁਲ ਸਹੀ ਗੱਲ ਤੁਹਾਡੀ।
ਆਹੋ ਚੱਲ ਕਰ ਲੈ ਇਹ ਕੰਮ ਤੂੰ।
ਠੀਕ ਠੀਕ ਠੀਕ।
ਆਹੋ ਗੁਰਪ੍ਰੀਤ, ਉਹ ਤਾਂ ਹਾਂ ਕਰਕੇ ਨਾ ਝਾੜੂ ਦਾ ਮਾਰ ਕੇ ਤੇ ਉਹ ਸਿੰਕ ਦੇ ਵਿੱਚ ਭਾਂਡੇ ਭੁੰਡੇ ਵੀ ਪਏ ਹੋਣੇ ਆ ਤੇ ਉਹ ਵੀ ਧੋ ਦੀ ਚੰਗਾ।
ਹਾਂਜੀ। ਹਾਂਜੀ ਹਾਂਜੀ ਠੀਕ ਆ, ਧੋ ਦਾਂਗੀ।
ਆਹੋ ਤੇ ਇਦਾਂ ਕਰੀ ਵੀ ਚਾਹ ਪੀਣੀ ਆ ਤੇ ਉਹ ਚਾਹ ਬਣਾ ਲਓ, ਅੰਦਰ ਫਰਿੱਜ 'ਚ ਦੁੱਧ ਪਿਆ ਈ ਓ, ਨਾਲੇ ਆਪ ਪੀ ਲੈ ਤੇ ਨਾਲੇ ਉਹਨੂੰ ਮਹਿੰਗੇ ਨੂੰ ਦੇ ਦੇ।
ਨਹੀਂ, ਅਸੀਂ ਤੇ ਨਹੀਂ ਪੀਣੀ, ਜੇ ਤੁਸੀਂ ਪੀਣੀ ਤੁਹਾਡੇ ਵਾਸਤੇ ਬਣਾ ਦਿੰਦੇ ਹਾਂ।
ਨਹੀਂ ਮੈਂ ਨਹੀਂ ਕੀ ਪੀਣੀ ਚਾਹ, ਮੈਂ ਤੇ ਪੀ ਲਈ, ਮੈਂ ਤੁਸੀਂ ਪੀਣੀ ਹੈ ਤੇ ਤੁਸੀਂ ਬਣਾ ਲਈ ਚੰਗਾ। ਐਵੇਂ ਸੰਗਦੀ ਨਾ ਕਿਤੇ ਰਵੀਂ, ਕੋਈ ਗੱਲ ਨਹੀਂ, ਤੁਹਾਡਾ ਆਪਣਾ ਘਰ ਵਾ, ਕੋਈ ਗੱਲ ਨਹੀਂ ਗੀ ਇਹੋ ਜੀ।
ਠੀਕ ਆ। ਨਹੀਂ ਨਹੀਂ ਜੇ ਠੀਕ ਆ।
ਆਹੋ ਸਾਡੇ ਘਰ ਨਹੀਂ ਇਹੋ ਜਿਹੀ ਕੋਈ ਵਿਤਕਰਾ ਨਹੀਂ ਹੈਗਾ ਸਾਡੇ ਘਰ।
ਠੀਕ ਆ, ਜੇ ਜ਼ਰੂਰਤ ਹੋਊਗੀ ਫਿਰ ਬਣਾ ਲਾਂਗੇ, ਪੁੱਛ ਲੂੰਗੀ ਨਾ ਮੈਂ ਉਹਨਾਂ ਨੂੰ।
ਆਹੋ ਆਹ ਪੁੱਛ ਲਈ ਕੋਈ ਨਹੀਂ, ਜੇ ਪੀਣੀ ਹੈ ਤੇ ਬਣਾ ਲਿਓ, ਅੰਦਰ ਫਰਿੱਜ 'ਚ ਦੁੱਧ ਪਿਆਈ ਚੰਗਾ।
ਹਾਂ, ਠੀਕ ਆ।
ਆਹੋ
ਅੰਕਲ ਕਿੰਨੇ ਚੰਗੇ ਆ, ਕਿੰਨਾ ਫਿਕਰ ਆ ਵੀ ਇਹਨਾਂ ਨੇ ਚਾਹ ਪੀਣੀ ਹੋਣੀ ਆ। ਪਰ ਆਂਟੀ ਤੇ ਝੱਟ ਬਣਾ ਦਿੰਦੀ ਸੀਗੀ। ਚੱਲ ਪੁੱਛ ਲੈਂਦੀ ਆ, ਜੇ ਪੀਣੀ ਹੋਊਗੀ ਨਾ ਉਹਨਾਂ ਨੇ ਤੇ ਫਿਰ ਬਣਾ ਦੂੰਗੀ। ਪਹਿਲਾਂ ਕੰਮ ਕਰ ਲਾਂ ਮੈਂ, ਕੰਮ ਤੇ ਹੋ ਗਿਆ। ਹੁਣ ਨਾ ਮੈਂ ਅੰਕਲ ਨੂੰ ਦੱਸ ਕੇ ਨਾ ਤੇ ਫਿਰ ਚੱਲ ਜਾਂਦੀ ਆ। ਗੁਰਪ੍ਰੀਤ ਮੈਨੂੰ ਲੱਗਦਾ ਬਾਹਰ ਖੇਡਣ ਦਿਆ। ਅੰਕਲ ਜੀ, ਅੰਕਲ ਜੀ, ਮੈਂ ਚੱਲੀ ਹਾਂ, ਕੰਮ ਹੋ ਗਿਆ ਵਾ ਸਾਰਾ।
ਹਾਂ ਅੱਛਾ, ਮੈਂ ਟਾਈਮ ਵੀ ਨਹੀਂ ਵੇਖਿਆ ਕਿੰਨਾ ਹੋ ਗਿਆ ਤੇ ਮੈਂ ਤੇ ਲੰਮੇ ਪਿਆ ਪਤਾ ਨਹੀਂ ਲੱਗਾ ਲੈ ਟਾਈਮ ਇਹ ਕਿੰਨਾ ਹੀ ਹੋ ਗਿਆ ਵਾ ਤੇ।
ਹਾਂਜੀ।
ਅੱਛਾ ਹੋ ਗਿਆ ਕੰਮ ਸਾਰਾ ਨਾ ਪੁੱਤ?
ਹਾਂਜੀ, ਹੋ ਗਿਆ।
ਠੀਕ ਆ, ਚੱਲ
ਚਾਹ ਵੀ ਮੈਂ ਬਣਾ ਕੇ ਦੇ ਦਿੱਤੀ ਸੀਗੀ ਤੇ ਤੁਹਾਡੀ, ਹਾਂ, ਤੇ ਬਾ ਤੁਹਾਡੀ ਰਸੋਈ 'ਚ ਪਈ ਆ, ਜੇ ਪੀਣੀ ਹੋਈ ਤਾਂ ਪੀ ਲਿਓ।
ਪੀ ਲਈ ਆ ਚਾਹ? ਅੱਛਾ ਰੱਖੀ ਉੱਥੇ, ਚੱਲ ਕੋਈ ਨਹੀਂ ਮੈਂ ਪੀ ਲੂੰਗਾ ਪੁੱਤ, ਗਰਮ ਕਰਕੇ ਪੀ ਲੂੰਗਾ ਕੋਈ ਨਹੀਂ।
ਹਾਂਜੀ। ਹਾਂਜੀ, ਠੀਕ ਆ, ਫਿਰ ਮੈਂ ਚੱਲ ਜਾਂਦੀ।
ਤੇ ਜਾ ਤੂੰ ਹੈਂ, ਆਹ ਚੱਲ ਜਾ ਫਿਰ।
ਮੈਂ ਚੱਲੀ ਫਿਰ, ਜੇ ਹੋਰ ਕੋਈ ਕੰਮ ਹੈਗਾ ਤਾਂ ਦੱਸ ਦਿਓ।
ਠੀਕ। ਨਹੀਂ ਹੋਰ ਨਹੀਂਗਾ ਕੋਈ ਵੀ, ਹੁਣ ਉਹਨੇ ਆ ਜਾਣਾ ਵਾ, ਰੋਟੀ ਪਕਾਉਣੀ ਉਹਨੇ ਆਪੇ ਆਣ ਕੇ ਪਕਾ ਲੈਣੀ ਆ, ਸਬਜ਼ੀ ਹੈਗੀ ਆ ਬਣੀ ਪਈ ਆ।
ਠੀਕ ਠੀਕ ਆ, ਹਾਂਜੀ, ਚਲੋ ਠੀਕ।
ਹਾਂ ਚੱਲ ਠੀਕ ਆ ਪੁੱਤ, ਠੀਕ ਆ।
ਹਾਂਜੀ।
ਵੇ ਕਿੰਨੀ ਕੁੜੀ ਚੰਗੀ ਆ, ਅੰਕਲ ਜੀ ਕਹਿ ਕੇ ਆਵਾਜ਼ ਮਾਰਦੀ। ਇਦਾਂ ਦੀ ਧੀਆਂ ਕਿਤੇ ਰੱਖੀਆਂ ਪਈਆਂ।
ਆਹਾ, ਬੋਲੀ ਤੇ ਬਹੁਤ ਸੋਹਣੀ ਮਾਲਕ ਨੇ ਦਿੱਤੀ ਆ, ਪਰ ਗਰੀਬੀ ਦਿੱਤੀ ਇੱਕ। ਚੱਲ ਕੋਈ ਨਹੀਂ, ਮਹਾਰਾਜ ਇਹਨਾਂ ਨੂੰ ਉੱਚਾ ਚੁੱਕੇ ਸੱਚੇ ਪਾਤਸ਼ਾਹ। ਹਾਂ, ਆਪਣੀ ਮਿਹਨਤ ਕਰਦੇ ਆ ਦੋਵੇਂ ਜੀ ਆਪਣੇ ਬੱਚੇ ਨੂੰ ਪਾਲਣ ਵਾਸਤੇ। ਚਲੋ ਮਹਾਰਾਜ ਇਹਨਾਂ ਦੇ ਬੱਚੇ ਦੀ ਬੜੀ ਬੜੀ ਉਮਰ ਕਰੇ, ਇਹਨਾਂ ਦਾ ਵੀ ਘਰ ਬਾਰ ਬਣ ਜੇ ਤੇ ਇਹ ਵੀ ਵਿਚਾਰੇ ਰੋਜੀ ਰੋਟੀ ਆਪਣੀ ਖਾਈ ਜਾਣ ਜਿੱਦਾਂ ਦੀ ਖਾਣੀ ਹੈ, ਮਾਲਕ ਨੇ ਦੇਣੀ ਹੈ ਉਹਨਾਂ ਨੂੰ। ਆ ਜਾ ਆ ਜਾ ਆ ਜਾ ਆ ਜਾ।
ਹਾਂਜੀ
ਮੈਂ ਅੱਗੇ ਵੇਖਣ ਡਿਆ, ਮੈਂ ਕਿਹਾ ਟਾਈਮ ਹੋ ਗਿਆ ਜਾਣ ਦਾ, ਤੇ ਮੈਂ ਪਤਾ ਨਹੀਂ ਲੱਗਾ ਲੰਮਾ ਪਿਆ ਸੀ ਅੰਦਰ।
ਠੀਕ ਠੀਕ ਹੈ,
ਹਾਂ, ਉਹ ਗੁਰਪ੍ਰੀਤ ਗਈ ਤੇ ਉਹਨੇ ਮੈਨੂੰ ਉਠਾ ਲਿਆ ਸਗੋਂ, ਅੰਕਲ ਜੀ ਮੈਂ ਕੰਮ ਹੋ ਗਿਆ, ਮੈਂ ਚੱਲੀ ਜੇ।
ਚੱਲ ਵਧੀਆ ਕੀਤਾ।
ਹਾਂ, ਹੋਰ?
ਉਹ ਮੈਂ ਤਾਂ ਗੱਲ ਕਰਨੀ ਸੀ, ਤੁਸੀਂ ਬਾਹਰ ਚਲਾ ਤਾਂ ਮੱਝਾਂ ਨਹੀਂ ਵੇਚਣੀਆਂ?
ਹਾਂ,
ਇੱਕ ਸਾਡੇ ਪਿੰਡ ਦਾ ਮੁੰਡਾ ਮੱਝਾਂ ਲੱਭਦਾ ਫਿਰਨ ਡਿਆ ਸੀ।
ਤੇ ਵੇਚਣੀ ਹੀ ਆ ਕਿ ਵੇਚ ਦੇਣੀ, ਕੀ ਕਰਨੀ ਆ ਇਹ?
ਆਹੋ, ਕੱਲ ਮੈਨੂੰ ਮਿਲਿਆ ਸੀ ਤੇ ਉਹ ਕਹਿੰਦਾ ਮੈਂ ਕਿੱਧਰ ਫਿਰਦਾ, ਕਹਿੰਦਾ ਮੱਝ ਵੇਖਣੀ। ਮੈਂ ਕਿਹਾ ਵੀ ਸਾਡੇ ਸਰਦਾਰ ਦੇ ਹੈਗੀਆਂ, ਉਹਨਾਂ ਵੇਚਣੀਆਂ ਮੱਝਾਂ, ਤੇ ਮੈਂ ਲਿਆਉਂਗਾ ਉਹਨੂੰ ਜੇ ਵੇਚਣੀਆਂ ਤੁਸੀਂ ਤੇ।
ਅੱਛਾ, ਪੁੱਛ ਲਈ, ਵੇਖ ਲਈ ਜੇ ਤੇ ਖੜਨੀ ਹੈ ਤੇ
ਆਹੋ, ਮੈਂ ਕਿਹਾ ਚੱਲ ਮੱਝਾਂ ਵੀ ਮੈਂ ਕਿਹਾ ਚੰਗੀਆਂ ਵਾ,
ਸਾਰੀਆਂ ਲੈ ਜਾਊਗਾ।
ਆਂਦਾ ਤਾਂ ਹੈਗਾ ਦੋ ਤਿੰਨ ਲੈ ਜਾਊਂ।
ਅੱਛਾ,
ਹੂੰ, ਮੈਂ ਕਿਹਾ ਦੋ ਮੱਝਾਂ ਤੇ ਇੱਕ ਗਾਈ ਆ ਸਾਡੇ ਕੋਲ।
ਮੈਂ ਤਾਂ ਨਾ ਇਕੱਠੀਆਂ ਦੇ ਦਈਏ ਜਿਹਨੂੰ ਦੇਣੀਆਂ ਵਪਾ- ਚੰਗੇ ਕਿਸੇ ਵਪਾਰੀ ਨੂੰ।
ਮੈਂ ਕਰ ਲਾਂਗਾ ਗੱਲ ਉਹਨਾਂ ਦੇ ਇਕੱਠੀਆਂ ਲੈ ਤੇ।
ਆਹ ਸਾਰੀਆਂ ਮੈਂ ਕਿਹਾ ਦੇ ਦਈਏ।
ਮੇਰੇ ਨਾਲ ਉਹ ਵੀ ਵਪਾਰ ਵਪੂਰ ਕਰਦੇ ਆ।
ਅੱਛਾ, ਚੱਲ ਕੋਈ ਨੀ, ਜੇ ਵਪਾਰ ਕਰਦੇ ਕੋਈ ਨਹੀਂ, ਵੇਖ ਲੈ ਫਿਰ ਦੇ ਦਾਂਗੇ।
ਆਹੋ, ਵਪਾਰੀ ਹੀ ਲੱਗਦੇ ਮੈਨੂੰ ਪਿਓ। ਆਹੋ, ਉਹਦਾ ਮੁੰਡਾ, ਮੁੰਡੇ ਦਾ ਪਿਓ ਬਾਹਰੋਂ ਆਇਆ ਵਾ ਤੇ ਪੈਸੇ ਪੂਸੇ ਚੰਗੇ ਉਹਨਾਂ ਕੋਲ।
ਅੱਛਾ, ਚੱਲ ਲੈ ਆਵੀਂ ਫਿਰ ਉਹਨਾਂ ਨੂੰ।
ਆਹੋ, ਮੁੰਡੇ ਆਹੋ, ਮੈਂ ਕਰਾਂਗਾ ਗੱਲ ਉਹਨਾਂ ਨਾਲ।
ਹੈਂ, ਆਹੋ ਵੇਖ ਲਾਂਗੇ, ਨਾ ਹੋਊਗਾ ਤੇ ਦੇ ਦਾਂਗੇ।
ਹਾਂ ਠੀਕ, ਚਲੋ ਚੰਗਾ, ਸਤਿ ਸ਼੍ਰੀ ਅਕਾਲ।
ਚੰਗਾ ਚੰਗਾ ਪੁੱਤ, ਚੰਗਾ। ਮਾਲਕ ਤੁਹਾਨੂੰ ਚੜ੍ਹਦੀ ਕਲਾ ਰੱਖੇ ਸੱਚੇ ਪਾਤਸ਼ਾਹ। ਵੇ ਕਿੰਨੀ ਇਮਾਨਦਾਰੀ ਨਾਲ ਕੰਮ ਕਰਦਾ ਮੁੰਡਾ, ਤੇ ਕੁੜੀ ਵੀ ਬੜੀ ਇਮਾਨਦਾਰੀ ਨਾਲ ਕੰਮ ਕਰਦੀ ਆ। ਵਧੀਆ, ਇਦਾਂ ਦੇ ਬੰਦੇ ਕਿਤੇ ਰੱਖੇ ਪਏ ਆ। ਲੈ ਵੀ ਕਦੀ ਨਹੀਂ ਇਹਨੇ ਆਪਣੇ ਮੂੰਹ ਭਰ ਕੇ ਆਖਿਆ ਵੀ ਮੈਨੂੰ ਆਹ ਚੀਜ਼ ਚਾਹੀਦੀ, ਕਦੀ ਆਹ ਚਾਹੀਦੀ। ਆਪਣੇ ਕੋਲੋਂ ਜਿਹੜੀ ਮਰਜ਼ੀ ਚੀਜ਼ ਦੇ ਦਈਏ, ਨਾ ਦੇ ਦਈਏ।
ਹੁਣ ਦੂਜੇ ਪਿੰਡ ਕੰਮ ਪੁੱਛਣ ਜਾਣਾ ਸੀ, ਮੇਰੇ ਕੋਲ ਪੈਸੇ ਆ ਤੇ ਤੁਰ ਕੇ ਜਾਣਾ ਵਾ ਤੇ ਜਾਂਦੇ ਜਾਂਦੇ ਸ਼ਾਮਾਂ ਪੈ ਜਾਣੀਆਂ ਵਾ। ਕਿਉਂ ਨਾ ਕੱਲ੍ਹ ਨੂੰ ਚੱਲ ਜੂ, ਨਾਲੇ ਮਾਹੌਲ ਨਹੀਂ ਚੰਗਾ, ਐਵੇਂ ਪੈਸੇ ਕਵਾ ਕੇ ਬਾਹੂੰਗਾ। ਟਾਈਮ ਨਾਲ ਜਾਂਦਾ ਵਾ ਤੇ ਪੈਸੇ ਘਰ ਰੱਖਦਾ ਵਾਂ, ਕਿਉਂਕਿ ਸਮਾਂ ਨਹੀਂ ਚੰਗਾ। ਕੱਲ੍ਹ ਨੂੰ ਜਾਊਂਗਾ ਉੱਥੇ ਤੇ ਕੰਮ ਪੁੱਛਣ।
ਸੌਂ ਗਿਆ ਈ ਮੇਰਾ ਪੁੱਤ।
ਇਹ ਸੌਂ ਗਿਆ ਵਾ?
ਹਾਂ, ਸੌਂ ਦਿਆ ਵਾ।
ਅੱਛਾ, ਆਹ ਛਾਪਾ ਇੱਥੇ ਪਿਆ ਵਾ।
ਹਮ, ਆ ਗਏ। ਇਹ ਛਾਪਾ ਮੈਂ ਆਉਂਦੇ ਹੁੰਦੇ ਲੈ ਆਈ ਸੀਗੀ, ਮੈਨੂੰ ਰਸਤੇ 'ਚ ਦਿਖਿਆ ਤੇ ਮੈਂ ਕਿਹਾ ਲੈ ਜਾਂਦੀ ਹਾਂ।
ਅੱਛਾ,
ਪਤਾ ਹੈ ਨਾ ਗਿੱਲਾ ਤਾਂ ਹੋਇਆ ਸੀ, ਮੈਂ ਆਪੇ ਸੁੱਟ ਦਿੱਤੀ।
ਮੈਂ ਤੈਨੂੰ ਤੈਨੂੰ ਮੈਂ ਕਿਹਾ ਤਾਂ ਹੈਗਾ ਨਾ ਚੁੱਕਿਆ ਕਰ, ਨਾਲ ਨਿਆਣਾ ਹੁੰਦਾ ਤੇਰੇ, ਮੈਂ ਕੋਈ ਲੜਾਈ ਨਾਲ ਆਪਣੇ।
ਨਹੀਂ, ਇਹ ਤੁਰਿਆ ਆਇਆ ਨਾ ਨਾਲ, ਜੇ ਮੈਂ ਚੁੱਕ ਕੇ ਲਿਆਉਂਦੀ ਫਿਰ ਤੇ ਨਹੀਂ ਸੀ ਲਿਆਉਣਾ।
ਆਹੋ, ਹੂੰ,
ਇਹ ਤੁਰਿਆ ਆਇਆ ਤੇ ਫਿਰ ਮੈਂ ਉਹ ਧੂ ਕੇ ਲੈ ਆਈ।
ਆਹ ਸਰਦਾਰ ਨੇ ਫਿਰ ਦਿੱਤੀ ਪੈਸੇ ਅੱਜ।
ਦੇਤੀ ਤਨਖਾਹ?
ਆਹ, ਮੈਂ ਗਿਣੀ ਨਹੀਂ ਹੈਗੀ, ਉੱਦਾਂ ਹੀ ਫੜਾਤੀ।
ਅੱਛਾ,
ਹਾਂ, ਮੈਂ ਗਿਣੇ ਹੀ ਹੋਣੇ ਸਰਦਾਰ ਨੇ।
ਤੇ ਕਟਾਤੇ ਉਹ ਵਾਲੇ?
ਗਿਣਾ ਭਲਾ ਇਕੱਠੇ ਕਿ ਨਹੀਂ, ਕਿਹਾ ਤਾਂ ਹੈਗਾ ਵੀ ਹਜ਼ਾਰ ਕੱਟ ਲਿਓ।
ਅੱਛਾ।
ਇਹ ਤੇ ਗਿਆਰਾਂ ਹਜ਼ਾਰ ਆ।
ਗਿਆਰਾਂ ਹਜ਼ਾਰ?
ਆਹੋ, ਤੁਹਾਨੂੰ ਤਾਂ ਤਨਖਾਹ ਦਸ ਹਜ਼ਾਰ ਹੀ ਆ।
ਮੈਂ ਤਾਂ ਨੌ ਹਜ਼ਾਰ ਲੈਣਾ ਸੀ ਨਾ, ਮੈਂ ਹਜ਼ਾਰ ਤੇ ਕਟਾਉਣਾ ਸੀ ਜਿਹੜਾ ਪਾਇਆ ਸੀ ਹੜ੍ਹ ਪੀੜਤਾਂ ਦੀ ਸੇਵਾ ਲਈ।
ਤੇ ਉਹਨਾਂ ਨੂੰ ਕਿਹਾ ਨਹੀਂ?
ਕਿਹਾ ਸੀ ਮੈਂ ਤਾਂ ਕਿਹਾ ਕੱਟ ਕੇ ਕੱਟ ਕੇ ਦਿਓ ਮੈਨੂੰ, ਫਿਰ ਭੁਲੇਖੇ ਨਾਲ ਆ ਗਏ ਹੋਣੇ ਆ।
ਅੱਛਾ।
ਹੂੰ ਹੁਣ ਸਵੇਰੇ ਚੇਤੇ ਨੂੰ ਦੇ ਦੀ, ਮੈਂ ਵਾਪਸ ਕਰ ਦਾਂਗਾ।
ਆਹੋ, ਵਾਪਸ ਕਰ ਦਿਓ।
ਹੈਂ?
ਹਾਂ।
ਜਿਹੜੇ ਹੈਗੇ ਆ।
ਅੱਜ ਆਂਟੀ ਵੀ ਨਹੀਂ ਸੀ ਨਾ ਘਰ, ਤੇ ਅੰਕਲ ਨੂੰ ਫਿਰ
ਆਹੋ।
ਨਾ ਪਤਾ ਨਹੀਂ ਲੱਗਾ ਹੋਣਾ, ਨਹੀਂ ਤਾਂ ਆਂਟੀ ਨੇ ਬੜਾ ਸੋਹਣਾ ਗਿਣ ਕੇ ਦੇਣੇ ਸੀਗੇ।
ਹੂੰ ਆਹੋ, ਮੈਂ ਵੀ ਨਾ ਗਿਣੇ ਉੱਥੇ, ਗਿਣ ਲਿਆ ਤਾਂ ਉਹਨਾਂ ਇੱਦਾਂ ਹੀ ਫੜਾ ਤੇ ਮੈਨੂੰ।
ਆਹੋ, ਜਾਣ ਲੱਗੇ ਕੱਲ੍ਹ ਨੂੰ ਨਾ ਜਾਣ ਲੱਗਿਆ ਲੈ ਜਾਂਗੇ।
ਆਹ।
ਹਾਂ, ਦੋ ਹਜ਼ਾਰ ਹੀ ਲੈ ਜਾਂਗੇ ਵਾਪਸ ਹਨਾ ਫਿਰ।
ਆਹ ਦੋ ਹਜ਼ਾਰ ਵਾਪਸ ਕਰ ਦਾਂਗਾ ਉਹਨਾਂ ਦਾ।
ਹਾਂ, ਤੇ ਉਹ
ਹੂੰ ਉੱਠ ਪਿਆ ਵਾਂ ਹੈਂ?
ਬੜੀ ਜਲਦੀ ਉੱਠ ਗਿਆ ਵਾ। ਹੈਂ?
ਝੱਟ ਗੱਲਾਂ ਕਰਨ ਫਿਰ ਗੱਲਾਂ ਕਰਦੇ ਜਾ ਕੇ।
ਉਹ ਜਾਣ ਕੇ ਜਾਣ ਕੇ ਇਹਨੂੰ ਨੀਂਦ ਨਹੀਂ ਸੀ ਆਈ, ਉਦਾਂ ਹੀ ਪਿਆ ਸੀਗਾ।
ਹਾਂ, ਜਾਣ।
ਕਹਿੰਦਾ ਮੰਮੀ ਮੈਂ ਸੌਣ ਲੱਗਾ, ਇਹ ਨਾ ਖੇਡਣ ਲੱਗ ਪੈਂਦਾ ਮੇਰੇ ਨਾਲ ਉਸੇ ਵੇਲੇ।
ਅੱਛਾ।
ਤੇ ਮੈਂ ਕਿਹਾ ਚੱਲ ਸੌਂ ਜਾ।
ਹੂੰ ਚੱਲ ਰਾਤ ਨੂੰ ਸੌਣਾ ਹੀ ਆ ਹੁਣ ਇਹਨੇ।
ਆਹੋ।
ਇਹ ਦਿਨੇ ਸੌਂਗਾ ਤੇ ਫਿਰ ਰਾਤ ਨੂੰ ਨਹੀਂ ਸੌਂਦਾ ਇਹ।
ਹਾਂ।
ਹੁਣ ਦਿਨੇ ਖੇਡਦਾ, ਰਾਤ ਨੂੰ ਆਪੇ ਸੁੱਤਾ ਰਹੂ।
ਹੂੰ। ਤੇ ਅੰਕਲ ਭਾਵੇਂ ਬਾਅਦ ਚ ਪੈਸੇ ਆਪਦੇ ਵੇਖਣ ਤੇ ਉਹਨਾਂ ਚ ਘੱਟ ਹੋਣ ਪੈਸੇ, ਭੁਲੇਖੇ ਨਾਲ ਆ ਗਏ ਹੋਣੇ ਨਾ।
ਆਹੋ, ਇਹ ਤਾਂ ਗੱਲ ਹੈ ਭੁਲੇਖੇ ਨਾਲ। ਚੱਲ ਦੇ ਦਾਂਗੇ, ਸਵੇਰੇ ਵਾਪਸ ਕਰ ਦਾਂਗੇ।
ਹਾਂ।
ਚੱਲ ਕਰ ਫਿਰ ਰੋਟੀ ਪਾਣੀ ਖਾਈਏ।
ਆਹੋ, ਨਾਲ ਮੈਂ ਪੈਸੇ ਰੱਖ ਲਾਂ।
ਆਹ।
ਮੈਂ ਰੋਟੀ ਪਾਣੀ।
ਕਰ ਲੈ, ਮੈਂ ਕਿਹੜੀ ਲੰਮਾ ਪੈ ਜਾ। ਲੈ ਜਾ ਗੁਰਵਰ ਨੂੰ, ਲੈ ਜਾ ਨਾਲ, ਮੈंਨੇ ਸੌਣ ਨਹੀਂ ਦੇਣਾ ਮੈਨੂੰ, ਮੈਂ ਘੜੀ ਰੈਸਟ ਕਰ ਲਾਂ।
ਚੱਲ ਆ।